ਡਾਕਟਰ jaswinder bhalla ਦਾ ਛੋਟੀ ਉਮਰ ਦੇ ਵਿੱਚ ਤੁਰ ਜਾਣਾ, ਇਹ ਸਾਡੇ ਸਮਾਜ ਲਈ ਇੱਕ ਘਾਟਾ ਹੈ। ਡਾਕਟਰ ਸਾਹਿਬ, ਕਿਉਂਕਿ ਮੈਂ ਡਾਕਟਰ jaswinder bhalla ਦੇ ਕੋਲੋਂ ਪੜ੍ਹਿਆ ਵੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਉਹਨਾਂ ਦੇ ਨਾਲ ਪੜ੍ਹਾਇਆ ਵੀ ਆ, ਉਹਨਾਂ ਦੇ ਨਾਲ ਮੈਨੂੰ ਸਟੇਜਾਂ ਕਰਨ ਦਾ ਵੀ ਟਾਈਮ ਮਿਲਿਆ, ਟੀਵੀ ਪ੍ਰੋਗਰਾਮ ਕਰਨ ਦਾ ਵੀ ਮੈਨੂੰ ਮਤਲਬ ਜਿਹੜਾ ਉਹ ਵਕਤ ਮਿਲਿਆ। ਡਾਕਟਰ jaswinder bhalla ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਦੇਖਿਆ ਹੀ ਨਹੀਂ। ਮਤਲਬ ਮੈਂ ਪਹਿਲੀ ਵਾਰੀ ਅੱਜ ਹੁਣ ਉਹਨਾਂ ਦਾ ਚਿਹਰਾ ਜਦੋਂ ਅਸੀਂ ਘਰ ਦੇਖ ਕੇ ਆਏ ਆ, ਮੈਂ ਪਹਿਲੀ ਵਾਰੀ ਉਹਨਾਂ ਨੂੰ ਖਾਮੋਸ਼ ਦੇਖਿਆ। ਮੈਂ ਉਹਨਾਂ ਨੂੰ ਜ਼ਿੰਦਗੀ 'ਚ ਖਾਮੋਸ਼ ਨਹੀਂ ਦੇਖਿਆ। ਮੈਂ ਉਹਨਾਂ ਨੂੰ ਬਿਮਾਰ ਵੀ ਦੇਖਿਆ, ਠਮਾਰ ਵੀ ਦੇਖਿਆ, ਲੇਕਿਨ ਉਹ ਬਿਮਾਰੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਉਹ ਚੜ੍ਹਦੀ ਕਲਾ ਵਾਲੇ ਇਨਸਾਨ ਸੀ, ਮਤਲਬ ਜ਼ਿੰਦਗੀ ਦੇ ਸ਼ਾਹ ਅਸਵਾਰ ਸੀ ਉਹ, ਜਿਨ੍ਹਾਂ ਨੇ ਸਮਾਜ ਨੂੰ ਆਪਣੀ ਕਲਾ ਦੇ ਨਾਲ, ਹਾਸਿਆਂ ਦੇ ਨਾਲ, ਆਪਣੇ ਹੁਨਰ ਦੇ ਨਾਲ ਉਹਨਾਂ ਨੇ ਸਮਾਜ ਨੂੰ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ। ਉਹਨਾਂ ਦੀ ਜਿਹੜੀ ਮਰਜ਼ੀ ਤੁਸੀਂ ਛਣਕਾਟਾ, ਉਹਨਾਂ ਨੇ 1988 ਤੋਂ ਲੈ ਕੇ 2009 ਤੱਕ ਲਗਾਤਾਰ ਕੀਤਾ। ਜਿਹੜਾ ਮਰਜ਼ੀ ਛਣਕਾਟਾ ਦੇਖ ਲਓ, ਜਿਹੜੀ ਮਰਜ਼ੀ ਫਿਲਮ ਦੇਖ ਲਓ, ਉਹਨਾਂ ਨੇ ਟਕੋਰਾਂ ਕੀਤੀਆਂ ਬੇਰੁਜ਼ਗਾਰੀ ਤੇ, ਭ੍ਰਿਸ਼ਟਾਚਾਰ ਤੇ, ਸਾਡਾ ਜਿਹੜਾ ਹੋਰ ਸਿਸਟਮ ਹੈ, ਭਰੂਣ ਹੱਤਿਆ, ਮਤਲਬ ਇਹ ਸਾਰੇ ਕਾਸੇ ਤੇ, ਪ੍ਰਦੂਸ਼ਣ ਤੇ ਉਹਨਾਂ ਨੇ ਬਹੁਤ ਗੱਲ ਕੀਤੀ ਆ। ਸੋ ਉਹਨਾਂ ਦਾ ਜਿਹੜਾ ਸੁਨੇਹਾ ਉਹ ਹਮੇਸ਼ਾ ਜਿਹੜਾ ਉਹ ਸਮਾਜ ਨੂੰ ਮਿਲਦਾ ਰਹੂਗਾ। ਮੇਰੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਜਿਹੜੀ ਉਹਨੂੰ ਪ੍ਰਮਾਤਮਾ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਉਹਨਾਂ ਦਾ ਜਿਹੜਾ ਹੁਨਰ ਹੈ ਉਹ ਬਰਕਰਾਰ ਰਹੇ। ਉਹਨਾਂ ਦੇ ਸੁਪੁੱਤਰ ਜਿਹੜੇ ਪੁਖਰਾਜ ਭੱਲਾ ਬਹੁਤ ਵਧੀਆ ਐਕਟਰ ਹੈ, ਉਹਦੇ ਰਾਹੀਂ ਅਸੀਂ ਉਹਨਾਂ ਦੀ ਹੁਨਰ ਦੇਖਾਂਗੇ।